ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਦੋਂ ਉਹ ਸਾਡੇ ਦਫ਼ਤਰ ਵਿੱਚ ਆਪਣੀ ਨਿਯੁਕਤੀ ਲਈ ਆਈ ਤਾਂ ਇੱਦਾਂ ਲੱਗਾ ਕਿ ਜਿਵੇਂ ਬੰਜਰ ਧਰਤੀ ਉੱਤੇ ਮੀਂਹ ਵਰਸ ਪਿਆ ਹੋਵੇ। ਸਾਰਾ ਅਮਲਾ ਮੂੰਹ ਚੱਕ-ਚੱਕ ਉਸ ਵੱਲ ਹੀ ਵੇਖ ਰਿਹਾ ਸੀ। ਦਰਮਿਆਨਾ ਜਿਹਾ ਕੱਦ, ਸਾਫ਼ ਰੰਗ, ਸਰੀਰ ਨਾ ਪਤਲਾ ਨਾ ਭਾਰਾ ਅਤੇ ਸੂਟ ਦਾ ਰੰਗ ਵੀ ਮੱਧਮ ਜਿਹਾ ਸੀ। ਉਹ ਹੌਲੀ-ਹੌਲੀ ਕਦਮ ਰੱਖਦੀ ਸਾਰਿਆਂ ਨੂੰ ਸਿਰ ਝੁਕਾ ਅੰਦਰ ਦਸਤਖਤ ਕਰਨ ਚਲੀ ਗਈ। ਉਮਰ ਵੀ ਕੋਈ ਪੈਂਤੀ ਤੋਂ ਚਾਲੀ ਦੇ ਵਿਚਕਾਰ ਜਿਹੀ ਹੋਵੇਗੀ। ਹੋ ਸਕਦਾ ਹੈ ਚਾਲੀ ਤੋਂ ਸਾਲ ਦੋ ਸਾਲ ਵੱਧ ਵੀ ਹੋਵੇ। ਉਸ ਨੂੰ ਵੇਖ ਕੇ ਅੰਦਾਜ਼ਾ ਲਗਾਉਣਾ ਥੋੜ੍ਹਾ ਮੁਸ਼ਕਿਲ ਸੀ। ਉਹ ਕੋਈ ਕੋਹ ਕਾਫ ਦੀ ਪਰੀ ਵਰਗੀ ਤਾਂ ਨਹੀਂ ਸੀ, ਪਰ ਸਧਾਰਨ ਨੈਣ ਨਕਸ਼ ਵੀ ਅਜਿਹੇ ਸਨ ਕਿ ਹਰ ਅੱਖ ਇੱਕ ਵਾਰ ਤਾਂ ਉਸ ਨੂੰ ਵੇਖ ਪਲਕ ਝਪਕਣਾ ਭੁੱਲ ਜਾਂਦੀ ਸੀ। ਵੈਸੇ ਵੀ ਸਾਡੇ ਦਫ਼ਤਰ ਵਿੱਚ ਦੋ ਹੀ ਔਰਤਾਂ ਸਨ, ਇੱਕ ਨੀਤਾ ਭੈਣ ਜੀ ਅਤੇ ਦੂਜੇ ਹਰਜੀਤ ਭੈਣ ਜੀ। ਦੋਵੇਂ ਬਸ ਸੱਠਵਿਆਂ ਨੂੰ ਹੱਥ ਲਾਉਣ ਹੀ ਵਾਲੀਆਂ ਸਨ ਅਤੇ ਹਰਜੀਤ ਭੈਣ ਜੀ ਤਾਂ ਅੱਜ ਕੱਲ੍ਹ ਛੁੱਟੀ ਉੱਤੇ ਸਨ ਅਤੇ ਆਪਣੇ ਧੀ ਜਵਾਈ ਕੋਲ ਕੈਨੇਡਾ ਗਏ ਹੋਏ ਸਨ। ਅਗਲੇ ਦਿਨ ਸਾਰਾ ਅਮਲਾ ਹੀ ਖੁਸ਼ ਹੋਇਆ ਫਿਰਦਾ ਸੀ। ਉਹ ਆਈ ਵੀ ਮੇਰੇ ਵਾਲੇ ਹੀ ਵਿਭਾਗ ਵਿੱਚ ਸੀ। ਅਸੀਂ ਤਿੰਨ ਜਣੇ ਹੋ ਗਏ ਸੀ ਹੁਣ, ਮੈਂ ਅਤੇ ਦੂਜਾ ਮੁੰਡਾ, ਉਹ ਵੀ ਹਲਕੀ ਜਿਹੀ ਉਮਰ ਦਾ ਹੀ ਸੀ। ਉਸ ਦੀ ਮੇਰੇ ਨਾਲ ਤਾਂ ਸਤਿ ਸ਼੍ਰੀ ਅਕਾਲ ਦੀ ਹੀ ਸਾਂਝ ਸੀ, ਪਰ ਦੂਜਾ ਮੁੰਡਾ ਤੇ ਉਹ ਬਹੁਤ ਗੱਲਾਂ ਕਰਦੇ। ਉਸ ਦਾ ਦੀਦੀ ਦੀਦੀ ਕਰਦੇ ਦਾ ਮੂੰਹ ਨਾ ਥੱਕਦਾ। ਪਰ ਮੈਨੂੰ ਇੰਨੀ ਹੀ ਖੁਸ਼ੀ ਸੀ ਕਿ ਬੈਠਦੀ ਤਾਂ ਮੇਰੇ ਨਾਲ ਦੀ ਕੁਰਸੀ ਉੱਤੇ ਹੀ ਹੈ। ਗਿਆਰਾਂ ਕੁ ਵਜੇ ਸਾਡਾ ਸਭ ਦਾ ਚਾਹ ਪੀਣ ਦਾ ਸਮਾਂ ਹੁੰਦਾ ਸੀ। ਉਹ ਅਕਸਰ ਨੀਤਾ ਭੈਣ ਜੀ ਦੇ ਨਾਲ ਹੀ ਚਾਹ ਪੀਣ ਬੈਠਦੀ, ਪਰ ਇੱਕ ਦਿਨ ਅਚਾਨਕ ਨੀਤਾ ਭੈਣ ਜੀ ਨੂੰ ਕਿਸੇ ਦਫ਼ਤਰੀ ਕੰਮ ਦੂਜੇ ਸ਼ਹਿਰ ਵਿੱਚ ਜਾਣਾ ਪੈ ਗਿਆ। ਉਸ ਦਿਨ ਅਚਾਨਕ ਹੀ ਅਸੀਂ ਚਾਹ ਪੀਣ ਇੱਕ ਟਾਈਮ ਉੱਤੇ ਹੀ ਚਲੇ ਗਏ ਅਤੇ ਇਕੱਠੇ ਹੀ ਬੈਠ ਗਏ। ਚਾਹ ਪੀਂਦੇ ਪੀਂਦੇ ਕੁਝ ਗੱਲਾਂ ਬਾਤਾਂ ਵੀ ਹੋਈਆਂ। ਭੈਣ ਜੀ ਤਿੰਨ ਚਾਰ ਦਿਨ ਆਏ ਨਹੀਂ ਅਤੇ ਸਾਡਾ ਇਹੀ ਸਿਲਸਿਲਾ ਚੱਲਦਾ ਰਿਹਾ। ਮੈਂ ਮਨ ਹੀ ਮਨ ਪੂਰਾ ਬਾਗੋ ਬਾਗ ਸੀ। ਦਫ਼ਤਰ ਤੱਕ ਹੁਣ ਉਸਦੇ ਤਲਾਕਸ਼ੁਦਾ ਹੋਣ ਦੀ ਸੂਹ ਤਾਂ ਪਹੁੰਚ ਹੀ ਚੁੱਕੀ ਸੀ, ਪਰ ਉਸਨੇ ਆਪ ਕਦੇ ਗੱਲ ਨਹੀਂ ਕੀਤੀ ਸੀ। ਉਸ ਵੱਲ ਵੇਖ ਕੇ ਮੈਨੂੰ ਲੱਗਦਾ ਕਿ ਕੋਈ ਮੂਰਖ ਬੰਦਾ ਹੀ ਹੋਊ ਜੋ ਇਸ ਜਨਾਨੀ ਤੋਂ ਵੀ ਤਲਾਕ ਲੈ ਸਕਦਾ ਹੈ, ਜਾਂ ਹੋ ਸਕਦਾ ਇਸਨੇ ਆਪ ਹੀ ਛੱਡਿਆ ਹੋਵੇ, ਇਸ ਦੇ ਕਾਬਲ ਨਹੀਂ ਹੋਣਾ। ਸਾਡੀ ਵੀ ਦੋਹਾਂ ਜੀਆਂ ਦੀ ਕਿਚ-ਕਿਚ ਚੱਲਦੀ ਹੀ ਰਹਿੰਦੀ ਸੀ। ਇਸ ਕਰਕੇ ਉਸ ਦਾ ਸਾਥ ਮੈਨੂੰ ਖੁਸ਼ੀ ਅਤੇ ਮਨ ਵਿੱਚ ਕਈ ਖੁਸ਼ਫਹਿਮੀਆਂ ਪੈਦਾ ਕਰ ਰਿਹਾ ਸੀ। ਫਿਰ ਨੀਤਾ ਭੈਣ ਜੀ ਦੇ ਆਉਣ ਤੋਂ ਬਾਅਦ ਵੀ ਸਾਡਾ ਤਿੰਨਾਂ ਦਾ ਇਕੱਠੇ ਚਾਹ ਪੀਣ ਦਾ ਸਿਲਸਿਲਾ ਚੱਲਦਾ ਹੀ ਰਿਹਾ।
ਇੱਕ ਦਿਨ ਅਚਾਨਕ ਗੱਲਾਂ-ਗੱਲਾਂ ਵਿੱਚ ਘਰ ਦੇ ਕਲੇਸ਼ ਦੀ ਗੱਲ ਚੱਲ ਪਈ ਤਾਂ ਉਹ ਗੰਭੀਰ ਹੋ ਗਈ। ਮੈਂ ਆਪਣੀ ਪਤਨੀ ਦੇ ਰੁੱਖੇ ਸੁਭਾਅ ਅਤੇ ਹਰ ਵੇਲੇ ਕਿਚ-ਕਿਚ ਦੀ ਗੱਲ ਕਰ ਰਿਹਾ ਸੀ ਕਿ ਘਰ ਵਿੱਚ ਤਾਂ ਹੁਣ ਸਕੂਨ ਹੀ ਨਹੀਂ ਰਿਹਾ, ਜਵਾਕ ਵੀ ਬਸ ਮਾਂ ਦੀ ਹੀ ਗੱਲ ਮੰਨਦੇ ਹਨ। ਅਸਲ ਵਿੱਚ ਮੈਂ ਇਹ ਸਭ ਦੱਸ ਕੇ ਉਸ ਨੂੰ ਭਰਮਾਉਣ ਦਾ ਯਤਨ ਵੀ ਕਰ ਰਿਹਾ ਸੀ। ਉਹ ਚੁੱਪ ਕਰਕੇ ਪਹਿਲਾਂ ਸੁਣਦੀ ਰਹੀ, ਫਿਰ ਆਪ ਹੀ ਦੱਸਣ ਲੱਗ ਪਈ ਕਿ ਉਸਦੇ ਵਿਆਹ ਨੂੰ ਗਿਆਰਾਂ ਸਾਲ ਹੋ ਚੁੱਕੇ ਸਨ। ਸ਼ੁਰੂ-ਸ਼ੁਰੂ ਵਿੱਚ ਜ਼ਿੰਦਗੀ ਬਹੁਤ ਹਸੀਨ ਸੀ। ਸਾਡਾ ਆਪਸ ਵਿੱਚ ਬਹੁਤ ਪਿਆਰ ਸੀ। ਕਦੇ ਲੱਗਦਾ ਨਹੀਂ ਸੀ ਕਿ ਇਹ ਪਿਆਰ ਵੀ ਘਟ ਸਕਦਾ ਹੈ। ਪਰ ਫਿਰ ਵਿਆਹ ਦੇ ਛੇ ਕੁ ਸਾਲ ਬਾਅਦ ਦੋ ਬੱਚੇ ਅਤੇ ਨੌਕਰੀ ਹੋਣ ਕਾਰਨ ਜ਼ਿੰਮੇਵਾਰੀਆਂ ਬਹੁਤ ਵੱਧ ਗਈਆਂ। ਅਕਸਰ ਸਾਰੇ ਕੰਮ ਮੇਰੇ ਸਿਰ ਉੱਤੇ ਹੀ ਆਉਣ ਲੱਗੇ। ਘਰ ਦੇ ਕੰਮਾਂ ਵਿੱਚ ਉਸਦਾ ਮਦਦ ਨਾ ਕਰਨਾ ਮੈਨੂੰ ਚੁਭਣ ਲੱਗਾ। ਉਹ ਮੇਰੇ ਵਿੱਚੋਂ ਅਜੇ ਵੀ ਸ਼ੁਰੂਆਤੀ ਦਿਨਾਂ ਵਾਲੀ ਆਪਦੀ ਘਰਵਾਲੀ ਲੱਭਦਾ, ਪਰ ਉਹ ਭੁੱਲ ਜਾਂਦਾ ਕਿ ਹੁਣ ਮੈਂ ਮਾਂ ਵੀ ਹਾਂ। ਜੇਕਰ ਮੈਂ ਸ਼ਿਕਾਇਤ ਕਰਦੀ ਕਿ ਜਵਾਕਾਂ ਦਾ ਹੀ ਕੰਮ ਕਰਵਾ ਦੇ, ਤਾਂ ਅਕਸਰ ਉਹ ਕਹਿੰਦਾ ਕਿ ਉਹ ਮੇਰੇ ਕੋਲ ਆਉਂਦੇ ਨਹੀਂ, ਪਤਾ ਨਹੀਂ ਤੂੰ ਕੀ ਪੱਟੀ ਪੜ੍ਹਾ ਦਿੱਤੀ। ਪਰ ਉਸਨੇ ਇਹ ਕਦੇ ਨਾ ਸਮਝਿਆ ਕਿ ਜਵਾਕ ਸਿਖਾਇਆਂ ਨਹੀਂ ਸਿੱਖਦੇ। ਜਦੋਂ ਮਾਂ ਨੂੰ ਹੀ ਜਵਾਕਾਂ ਦੇ ਸਾਰੇ ਕੰਮ ਕਰਨੇ ਪੈਂਦੇ ਹਨ ਤਾਂ ਉਹ ਆਪ ਮੁਹਾਰੇ ਹੀ ਸਿਰਫ ਮਾਂ ਵੱਲ ਖਿੱਚੇ ਜਾਂਦੇ ਹਨ। ਪਤਾ ਨਹੀਂ ਉਹ ਸਮਝ ਨਾ ਸਕਿਆ ਕਿ ਮੈਂ ਸਮਝਾ ਹੀ ਨਾ ਸਕੀ ਅਤੇ ਸਾਡੇ ਵਿੱਚ ਦੂਰੀਆਂ ਵੱਧਦੀਆਂ ਗਈਆਂ। ਫਿਰ ਪਤਾ ਹੀ ਨਹੀਂ ਕਦੋਂ ਉਹ ਸਕੂਨ ਭਾਲਦਾ ਭਾਲਦਾ ਪੀ ਐਚ ਡੀ ਕਰਦੀ ਆਪਦੀ ਵਿਦਿਆਰਥਣ ਕੁੜੀ ਵੱਲ ਖਿੱਚਿਆ ਗਿਆ ਅਤੇ ਨਤੀਜਾ ਤੁਹਾਡੇ ਸਾਹਮਣੇ ਹੈ। ਵੱਧ ਗਲਤੀ ਤਾਂ ਪਤਾ ਨਹੀਂ ਕਿਸ ਦੀ ਸੀ, ਪਰ ਨਤੀਜੇ ਸਾਡੇ ਜਵਾਕ ਭੁਗਤ ਰਹੇ ਹਨ। ਅਤੇ ਉਹ ਚੁੱਪ ਕਰ ਗਈ ਅਤੇ ਅੱਖਾਂ ਵਿੱਚ ਸਿੰਮਿਆ ਪਾਣੀ ਸਾਫ਼ ਕਰਨ ਲੱਗ ਪਈ। ਗੱਲ ਤਾਂ ਉਸਨੇ ਆਪਣੀ ਕੀਤੀ ਸੀ, ਪਰ ਪਤਾ ਨਹੀਂ ਕਿਉਂ ਉਹ ਹਰ ਗੱਲ ਸਾਡੇ ਰਿਸ਼ਤੇ ਉੱਤੇ ਢੁੱਕ ਰਹੀ ਸੀ। ਇਹੀ ਗੱਲਾਂ ਤਾਂ ਸਾਡੇ ਵਿੱਚ ਹੋ ਰਹੀਆਂ। ਆਪਣੀ ਘਰਵਾਲੀ ਦੀ ਰੋਜ਼ ਦੀ ਕਿਚ-ਕਿਚ ਤੋਂ ਮੈਂ ਵੀ ਅੱਕਿਆ ਪਿਆ ਹਾਂ। ਮੈਨੂੰ ਵੀ ਯਾਦ ਨਹੀਂ ਕਿ ਮੈਂ ਕਦੋਂ ਉਸਦੀ ਕੰਮ ਵਿੱਚ ਮਦਦ ਕੀਤੀ ਸੀ। ਹਰ ਸ਼ਾਮ ਬਸ ਅੱਕ ਕੇ ਜਾਂ ਬਾਹਰ ਨਿਕਲ ਜਾਂਦਾ ਅਤੇ ਜਾਂ ਫਿਰ ਫੋਨ ਚੱਕ ਲੈਂਦਾ। ਰਾਤ ਵੀ ਇੱਕ ਦੂਜੇ ਵੱਲ ਪਾਸਾ ਕਰਕੇ ਲੰਘ ਜਾਂਦੀ ਹੈ ਅਤੇ ਹਰ ਵਾਰ ਮੈਨੂੰ ਵੀ ਬੱਸ ਛੱਡਣ ਦੇ ਖਿਆਲ ਹੀ ਆਉਂਦੇ ਹਨ। ਆਪਣੀ ਪੀੜ੍ਹੀ ਥੱਲੇ ਤਾਂ ਮੈਂ ਕਦੇ ਸੋਟਾ ਮਾਰਿਆ ਹੀ ਨਹੀਂ, ਬਸ ਉਸ ਵਿੱਚ ਹੀ ਗਲਤੀਆਂ ਕੱਢੀਆਂ ਹਨ। ਅਚਾਨਕ ਇੰਝ ਲੱਗਾ ਕਿ ਉਹ ਨਹੀਂ ਬੈਠੀ ਸੀ, ਇਹ ਤਾਂ ਮੇਰੀ ਘਰਵਾਲੀ ਸੀ ਜੋ ਕਿਸੇ ਨੂੰ ਆਪਣਾ ਦੁੱਖ ਦੱਸ ਰਹੀ ਸੀ। ਉਸ ਸ਼ਾਮ ਮੈਂ ਘਰ ਜਾਣ ਲਈ ਉਤਾਵਲਾ ਸੀ। ਘਰ ਪਹੁੰਚ ਕੇ ਮੈਂ ਆਪਣੀ ਘਰਵਾਲੀ ਦੇ ਚਿਹਰੇ ਵੱਲ ਵੇਖਿਆ ਤਾਂ ਲੱਗਾ ਕੁਝ ਵੀ ਤਾਂ ਨਹੀਂ ਬਦਲਿਆ, ਬਸ ਥਕਾਨ ਆ ਗਈ ਹੈ ਉਸਦੇ ਚਿਹਰੇ ਉੱਤੇ। ਮੈਂ ਦੋ ਕੱਪ ਚਾਹ ਬਣਾ ਉਸ ਕੋਲ ਬੈਠ ਗਿਆ। ਜਵਾਕ ਵੀ ਭੱਜ ਕੇ ਸਾਡੇ ਕੋਲ ਆ ਗਏ। ਕਿੰਨਾ ਸਕੂਨ ਸੀ ਉਹਨਾਂ ਦੇ ਚਿਹਰੇ ਉੱਤੇ। ਮੈਂ ਆਪਣੀ ਘਰਵਾਲੀ ਦਾ ਹੱਥ ਫੜ ਬਿਨਾਂ ਕੁਝ ਕਹੇ ਉਸ ਤੋਂ ਮਾਫ਼ੀ ਮੰਗੀ। ਉਸਨੇ ਅੱਗੋਂ ਮੁਸਕਰਾ ਕੇ ਹੱਥ ਘੁੱਟ ਦਿੱਤਾ।
ਹੁਣ ਹਰ ਰੋਜ਼ ਹੀ ਮੈਂ ਨਿੱਕੇ ਨਿੱਕੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਰਸੋਈ ਵਿੱਚ ਕੰਮ ਕਰਦੇ ਅਸੀਂ ਕਿੰਨੀਆਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹਾਂ। ਘਰ ਵਿੱਚ ਹਾਸਾ ਗੂੰਜਦਾ ਹੈ ਅਤੇ ਉਹ ਹਰ ਵੇਲੇ ਫੁੱਲਾਂ ਵਾਂਗ ਖਿੜੀ ਰਹਿੰਦੀ ਹੈ। ਜ਼ਿੰਦਗੀ ਬਹੁਤ ਸੋਹਣੀ ਹੋ ਗਈ ਹੈ। ਉਹ ਹੁਣ ਵੀ ਦਫ਼ਤਰ ਆਉਂਦੀ ਹੈ। ਅਸੀਂ ਅਕਸਰ ਸਾਰੇ ਇਕੱਠੇ ਚਾਹ ਪੀਂਦੇ ਹਾਂ, ਪਰ ਹੁਣ ਮੇਰੇ ਮਨ ਵਿੱਚ ਕੋਈ ਗਲਤ ਖਿਆਲ ਨਹੀਂ ਆਉਂਦਾ, ਬਲਕਿ ਮੈਂ ਉਸਦਾ ਦਿਲੋਂ ਰਿਣੀ ਹਾਂ ਜਿਸ ਨੇ ਮੇਰਾ ਘਰ ਬਚਾ ਦਿੱਤਾ। ਉਸਦਾ ਮੈਂ ਸੱਚੀ ਦਿਲੋਂ ਆਦਰ ਕਰਦਾ। ਪਤੀ ਪਤਨੀ ਦੇ ਰਿਸ਼ਤੇ ਨੂੰ ਨਿਭਾਉਣ ਲਈ ਆਪਸੀ ਸਮਝ ਬਹੁਤ ਜ਼ਰੂਰੀ ਹੈ। ਇੱਕ ਦੂਜੇ ਦੀ ਮਦਦ ਕਰਦੇ ਰਹੋ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਰਾਹੀਂ ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਤੇ ਜਾ ਕੇ ਇੱਕ ਵਾਰ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।